ਸੋਨੀ ਬਾਈ, ਕੋਈ ਐਸਾ ਪੌਦਾ ਦਿਓ ਜਿਹਨੂੰ ਆਪਾਂ ਵੇਚ ਕੇ ਕਮਾਈ ਕਰ ਸਕੀਏ।
ਹਾਂਜੀ, ਤੁਹਾਨੂੰ ਪਤਾ ਹੀ ਆ, ਆਪਾਂ ਜਿਵੇਂ ਕਿਸਾਨ ਭਰਾਵਾਂ ਦਾ ਪੰਜਾਬ ਦੇ ਵਿੱਚ, ਹਰਿਆਣੇ 'ਚ ਵੀ ਲੱਗ ਚੁੱਕਿਆ।
ਹੂੰ ਹੂੰ ਹਾਂ,
ਤੁਹਾਨੂੰ ਪਤਾ ਹੀ ਆ ਵੀ ਐਫ ਡੀ ਵਾਲਾ ਹੀ ਕੰਮ ਆ ਬਾਈ।
ਐਫ ਡੀ ਵਾਲਾ ਕੰਮ ਆ।
ਹਾਂ, ਬੈਂਕ 'ਚ ਪੈਸੇ ਰੱਖਣ ਵਾਲਾ ਹੀ ਕੰਮ ਆ। ਆਪਾਂ ਨੇ ਪੈਸੇ ਨਹੀਂ ਰੱਖਣੇ, ਆਪਾਂ ਨੇ ਹੁਣ ਆਪਣੇ ਖੇਤ ਬੂਟਾ ਲਾਉਣਾ ਬਾਈ।
ਕੀ ਦਿਓਗੇ ਹਜਾ, ਕਿਹੜੀ ਚੀਜ਼ ਹੈ ਇਹ ਜੀ? ਮੈਨੂੰ ਕਿਤ ਕਿਤੇ ਦਿਖ ਤਾਂ ਰਹੀ ਨਹੀਂ ਹੈਗੀ।
ਬਾਈ ਮਾਰੋ ਨਿਗਾਹ, ਲੈ ਦੇਖੋ, ਚੈੱਕ ਕਰੋ, ਤੁਹਾਨੂੰ ਦਿਖਾਉਣੇ ਆ।
ਇਹ ਚੀਜ਼ ਆ ਉਹ
ਇਹ ਚੀਜ਼ ਆ, ਦੇਖੋ ਬਿਲਕੁਲ ਸਿੱਧਾ ਜਾਂਦਾ ਬੂਟਾ। ਦੇਖੋ, ਇਹ ਅਫਰੀਕਨ ਮਹਾਗਣੀ ਆ ਓਰੀਜਨਲ, ਤੇ ਇਹਦਾ ਬੂਟਾ ਲਗਵਾ ਸਕਦੇ ਹੋ ਤੁਸੀਂ ਨਰਸਰੀ ਆ ਕੇ ਸਾਡੇ ਕੋਲੋਂ ਵਿਜ਼ਿਟ ਕਰਕੇ।
ਹੈ ਕੀ ਆ ਬਈ ਇਹ? ਠੀਕ ਆ, ਐਫ ਡੀ ਵਾਲਾ ਕੰਮ ਆ ਜਾਣੀ ਕਿ ਇਹ।
ਐਫ ਡੀ ਵਾਲਾ ਹੀ ਕੰਮ ਆ ਬਾਈ।
ਠੀਕ ਆ।
ਤੇ ਤੁਸੀਂ ਆਪਣੇ ਉਰੇ ਨਰਸਰੀ ਆਓ, ਸਾਡੇ ਨਾਲ ਬਕਾਇਦਾ ਮੀਟਿੰਗ ਕਰੋ, ਆਪਾਂ ਜਾ ਕੇ ਆਪ ਤੁਹਾਡੇ ਖੇਤ ਲਾ ਕੇ ਆਵਾਂਗੇ ਬਕਾਇਦਾ ਜ਼ਿੰਮੇਵਾਰੀ ਨਾਲ।
ਹੂੰ ਠੀਕ ਆ ਜੀ ਜੀ
ਬੂਟਾ ਚੱਲੂਗਾ ਹੀ ਚੱਲੂਗਾ, ਇਹਦੀ ਲੱਖਾਂ ਦੀ ਕਮਾਈ ਆ ਬਾਈ।
ਠੀਕ ਆ। ਕਿੰਨੇ ਸਾਲ ਲੱਗ ਜਾਂਦੇ ਨੇ ਬਈ?
ਬਾਈ ਦਸ ਤੋਂ ਬਾਰਾਂ ਸਾਲ ਚ ਤਿਆਰ ਹੋਊਗਾ, ਪੱਚੀ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਇੱਕ ਪੌਦੇ ਦੀ ਐਵਰੇਜ ਆ ਜਾਂਦੀ ਹੈ ਬੂਟੇ ਦੀ।
ਹੂੰ, ਪੱਕੀ ਗੱਲ ਹੈਗੀ।
ਹਾਂ, ਖੇਤ ਦਾ ਬਾਉਂਡਰੀ ਵਾਲ ਹੀ ਲਾ ਲਓ ਐਕਸਟਰਾ ਹੈ, ਆਲਾ ਦੁਆਲਾ ਲਾਵਾਂਗੇ ਤਾਂ ਬਹੁਤ ਵਧੀਆ ਪਲਾਂਟ ਚੱਲੂਗਾ ਇਹ ਵਾਲਾ।
ਹੂੰ ਲੈ ਵੀ ਮਿੱਤਰੋ, ਹੁਣ ਝੋਨੇ ਵੱਢ ਲਏ ਤੇ ਜ਼ਮੀਨਾਂ ਫਿਲਹਾਲ ਹਜੇ ਖਾਲੀ ਵਾਂਗੂ ਹੀ ਨੇ ਨਾ, ਕਿਉਂਕਿ ਬਈ ਕਣਕਾਂ ਹਜੇ ਬੀਜੀਆਂ ਹੋਈਆਂ ਨੇ।
ਹਾਂਜੀ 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 ਬਾਈ,
ਜਿੱਤੇ ਬਾਈ ਤੁਸੀਂ ਬਾਉਂਡਰੀ ਵਾਲ ਦੇ ਉੱਤੇ ਇਹ ਪੌਦਾ ਲਗਾ ਸਕਦੇ ਹੋਗੇ, ਅਫਰੀਕਨ ਮਹਾਗਣੀ। ਬਾਈ ਕਹਿੰਦਾ ਵੀ ਐਫ ਡੀ ਵਾਲਾ ਕੰਮ ਹੀ ਹੈਗਾ। ਆਈਏ ਕਿੱਥੇ ਬਾਈ ਜੇ ਕਿਸੇ ਨੇ ਆਉਣਾ ਹੋਵੇ?
ਆਉਣਾ ਪੈਣਾ ਭਾਈ, ਧੂਰੀ ਸ਼ਹਿਰ ਹੈ, ਨਿਊ ਚੰਡੀਗੜ੍ਹ ਨਰਸਰੀ ਹੈ।
ਹੂੰ ਹੂੰ
ਫੋਨ ਤੇ ਨਾ ਗੱਲ ਕਰੋ, ਉਰੇ ਆ ਕੇ ਸਾਡੇ ਨਾਲ ਬਕਾਇਦਾ ਬੂਟਾ ਦੇਖ ਕੇ, ਬਕਾਇਦਾ ਜਾਣਕਾਰੀ ਲੈ ਕੇ, ਮੀਟਿੰਗ ਕਰਕੇ ਫਿਰ ਬੂਟਾ ਲਗਵਾਓ। ਐਂ ਕੱਚੀ ਗੱਲ ਨਹੀਂ ਹੈਗੀ ਜੀ ਵੀ ਮਤਲਬ ਉਰੇ ਬੈਠੇ ਹੀ ਕੋਈ ਆਪਾਂ ਹਵਾ 'ਚ ਗੱਲ ਕਰਨੀ ਹੈ।
ਠੀਕ ਆ ਸੋਨੀ ਬਾਈ। ਹੂੰ ਹੂੰ
ਉਰੇ ਆ ਕੇ ਬੂਟਾ ਚੈੱਕ ਕਰੋ, ਰੇਟ ਵਗੈਰਾ ਲਵੋ, ਠੀਕ ਹੈ। ਤੁਹਾਨੂੰ ਹੋਲਸੇਲ ਦੇ ਵਿੱਚ ਲੱਗੂਗਾ, ਰੇਟ ਦੀ ਵੀ ਗਾਰੰਟੀ ਨਾਲ ਬੂਟੇ ਦੀ ਵੀ ਗਾਰੰਟੀ।
ਹੂੰ ਠੀਕ ਆ ਬਾਈ, ਧੰਨਵਾਦ ਜੀ।